ਇੱਥੇ ਨਾਂ ਸਾਰੇ ਦੇ ਲਿਖੇ ਹੋਏ ਆ।
ਕੋਈ ਨਹੀਂ।
ਇਹਨੂੰ ਕਰਕੇ ਉਹਨੂੰ ਅਲੱਗ ਅਲੱਗ ਕਰਨਾ। ਪੰਦਰਾਂ ਲੱਖ ਵਾਲਾ ਜਿਹੜਾ ਮੈਟਰ ਹੈਗਾ, ਉਹ ਜ਼ਿਆਦਾ। ਇਹਨੂੰ ਕਰਕੇ ਉਹਨੂੰ ਅਲੱਗ ਅਲੱਗ ਕਰਨਾ। ਪੰਦਰਾਂ ਲੱਖ ਵਾਲਾ ਜਿਹੜਾ ਮੈਟਰ ਹੈਗਾ, ਉਹ ਜ਼ਿਆਦਾ।
ਅੱਜ ਮਾਨਯੋਗ S.D.M ਸਾਹਿਬ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਔਰ ਜੋ ਕਿ ਇਲੈਕਸ਼ਨ ਕਮਿਸ਼ਨ ਦੇ ਨਾਮ ਤੇ ਸੀਗਾ, ਔਰ ਇਸ ਵਿੱਚ ਦੱਸਿਆ ਗਿਆ ਕਿ ਅੱਜ ਤੋਂ ਗਿਆਰਾਂ ਸਾਲ ਪਹਿਲਾਂ ਕੇਂਦਰ ਸਰਕਾਰ ਨੇ ਜੋ ਪੰਦਰਾਂ ਪੰਦਰਾਂ ਲੱਖ ਰੁਪਈਆ ਦਿੱਤਾ ਕਿਹਾ ਸੀਗਾ, ਔਰ ਅਜੇ ਤੱਕ ਨਹੀਂ ਦਿੱਤਾ। ਔਰ ਇਸੇ ਤਰ੍ਹਾਂ ਪੰਜਾਬ ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ ਚੋਣ ਮੈਨੀਫੈਸਟੋ ਵਿੱਚ ਔਰਤ ਹਰ ਔਰਤ ਨੂੰ ਇੱਕ ਇੱਕ ਹਜ਼ਾਰ ਰੁਪਈਆ ਦੇਣ ਦਾ ਵਾਅਦਾ ਕੀਤਾ ਸੀ। ਤਿੰਨ ਸਾਲ ਬੀਤ ਜਾਣ ਤੇ ਅਜੇ ਤੱਕ ਕੋਈ ਵੀ ਇੱਕ ਰੁਪਈਆ ਨਹੀਂ ਦਿੱਤਾ। ਅਸੀਂ ਮੰਗ ਕਰਦੇ ਹਾਂ ਕਿ ਅੱਜ ਉਹ ਬਜਟ ਸੈਸ਼ਨ ਚੱਲਣਾ ਹੈ, ਇਸ ਦੇ ਵਿੱਚ ਪਹਿਲ ਦੇ ਆਧਾਰ ਤੇ ਪੰਜਾਬ ਦੀ ਹਰ ਔਰਤ ਨੂੰ ਜਿਹੜਾ ਉਹ ਹਜ਼ਾਰ ਹਜ਼ਾਰ ਰੁਪਈਆ ਦਿੱਤਾ ਜਾਵੇ। ਔਰ ਸਰਕਾਰ ਨੂੰ ਇਹ ਹਦਾਇਤ ਵਾ ਵੀ ਜੇਕਰ ਨਾ ਦਿੱਤਾ ਔਰ ਪਾਰਟੀ ਹਰ ਤਰ੍ਹਾਂ ਦੀ ਸੰਘਰਸ਼ ਕਰਨ ਲਈ ਤਿਆਰ ਹੋਵੇਗੀ। ਇਸ ਨਾਲ ਹੀ ਜਿਹੜੇ ਬਾਲੇ ਛੱਤਾਂ ਦੇ ਪੈਸੇ ਹੈਗੇ ਆ, ਉਹ ਵੀ ਸਰਕਾਰ ਨੂੰ ਬੇਨਤੀ ਆ ਵੀ ਜਿਨ੍ਹਾਂ ਦੀ ਇੱਕ ਇੱਕ ਦੋ ਦੋ ਕਿਸ਼ਤਾਂ ਪਈਆਂ ਹੋਈਆਂ, ਉਹ ਵੀ ਦਿੱਤੀਆਂ ਜਾਣ। ਇਸ ਨਾਲ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।